ਜੀ ਹੁਣ ਆਪਾਂ ਤੇਲ ਪਵਾ ਲਿਆ ਤਾਂ ਅੱਜ ਦੇ ਦਿਨ ਦੀ ਸ਼ੁਰੂਆਤ। ਕਿੰਨੇ ਦਾ? ਕੀ ਕਹਿਣ ਲੱਗੇ ਸੀ?
ਜਿੱਦਣ ਦੀ ਆਪਾਂ ਗੱਡੀ ਲਈ 7000 ਦਾ ਤੇਲ ਹੀ ਪਵਾ ਲਿਆ ਬਾਬੇ, ਖਰਚਾ ਵੱਧ ਜਾਂਦਾ ਹੁੰਦਾ।
7000 ਦਾ?
ਉਹੀ।
ਆਪਾਂ ਗਏ ਵੀ ਕਿੱਥੇ ਕਿੱਥੇ ਆ।
ਉਹੀ ਤਾਂ ਗੱਲ ਆ।
ਕੀ ਹੋਇਆ? ਹੁਣ ਕਿੱਥੇ ਆ ਗਏ ਪਾਪਾ ਆਪਾਂ?
ਜਲੰਧਰ।
ਦੋ ਵਾਰੀ ਬਚੇ ਹਨਾ?
ਅੱਜ ਭਰਾ ਪਤਾ ਨਹੀਂ ਕੌਣ ਐਸੀ ਮੱਥੇ ਲੱਗ ਗਿਆ।
ਇੱਕ ਵਾਰੀ ਗੱਡੀ ਵਾ ਚੱਲੀ ਵਿੱਚ ਇੱਕਦਮ ਸਟੀਅਰਿੰਗ ਘੁਮਾਇਆ ਤੇ ਇੱਕ ਵਾਰੀ ਟਰੱਕ ਆ। ਗੱਡੀ ਥੜੀਆਂ ਤੇ ਚੜ ਗਈ, ਚਾਰ ਵਾਰੀ ਬੰਦ ਹੋਈ ਹੋਣੀ ਹੈ ਨਾ, ਚਾਰ ਪੰਜ ਵਾਰੀ।
ਚੱਲ ਕੋਈ ਨਹੀਂ, ਨੁਕਸਾਨ ਤਾਂ ਨਹੀਂ, ਬਾਬਾ ਮਿਹਰ ਕੀਤਾ ਆਪੇ ਫੇਰ।
ਉਹੀ ਬਚ ਗਏ। ਹੁਣ ਜਾਮ ਹੀ ਬਹੁਤ ਲੱਗਾ ਇੱਥੇ।
ਹੁਣ ਤੇ ਇਦਾਂ ਭਾਵੇਂ ਚੰਗਾ ਭਲਾ ਡਰਾਈਵਰ ਹੋਵੇ, ਐਨ ਧਿਆਨ ਨਾਲ ਚਲਾਵੇ। ਮੈਂ ਦੇਖ ਲਿਆ ਸਾਰਾ।
ਧਿਆਨ। ਮੋਹਰੇ ਆਟੋ ਵਾਲੇ ਕਦੀ ਐ ਨੂੰ ਕਰ ਲੈਂਦੇ, ਕਦੀ ਐ ਨੂੰ।
ਆਟੋ ਵਾਲੇ ਕਿਹੜੇ ਇਸ਼ਾਰਾ ਸ਼ੂਰਾ ਦਿੰਦੇ ਆ ਯਾਰ।
ਕਦੀ ਮੋਹਰੇ ਲਾ ਦਿੰਦੇ, ਕਦੀ ਮੋੜ ਦਿੰਦੇ ਆ। ਉਹ ਹਜੇ ਕਲੱਚ ਕਲੁੱਚ ਛੱਡਣ ਦਾ ਪਾਪਾ ਨੂੰ ਹਜੇ ਇੰਨਾ ਹਨਾ, ਟੋਏ ਟੋਏ ਤੋਂ ਜਾਂ ਬੈਕ ਆਂਦਾ ਇੰਨਾ ਨਹੀਂ, ਇਹਦਾ ਚਲਾਉਣੀ ਤਾਂ ਆਉਂਦੀ ਆ।
ਅੱਧਾ ਦਿਲ ਤੇ ਇਹ ਤੋੜ ਦਿੰਦੇ ਆ ਵੀ ਕਲੱਚ ਤੋਂ ਐ ਹੱਲਾ ਸ਼ੇਰੀ ਤੇ ਕੀ ਦੇਣੀ ਆ।
ਨਹੀਂ ਨਹੀਂ, ਸਾਰੀ ਗੱਡੀ ਚਲਾਉਣੀ ਆਉਂਦੀ ਤੁਹਾਨੂੰ, ਸ਼ਹਿਰ ਤੇ ਲੈ ਆਉਂਦੀ ਆ ਤੁਹਾਨੂੰ।
ਕਲੱਚ ਹੀ ਨਹੀਂ ਛੱਡਣਾ ਆਉਂਦਾ।
ਕਲੱਚ ਨਹੀਂ ਛੱਡਣਾ ਆਉਂਦਾ। ਕਲੱਚ ਛੱਡੇ ਕਈ ਵਾਰੀ ਬੰਦ ਹੋ ਜਾਂਦੀ ਹੈ ਨਾ।
ਕਰੀਏ ਕੀ ਭਰਾਵਾ ਇੱਥੇ। ਕੋਈ ਨਹੀਂ, ਹੌਲੀ ਹੌਲੀ ਛੱਡਣ ਲੱਗਦਾ। ਇੱਕ ਇਹਦੀ ਰੇਸ ਹੀ ਬਹੁਤ ਆ।
ਕਈ ਵਾਰੀ ਪਾਪਾ ਉਧਰ ਨੂੰ ਇਦਾਂ ਹੁੰਦਾ ਗੇਅਰ ਮੈਂ ਪਾ ਦਿੰਦਾ ਹੁੰਦਾ, ਕਲੱਚ ਘੁੱਟਿਆ ਹੁੰਦਾ ਖੜੀ ਤੇ ਦੂਜੇ ਗੇਅਰ 'ਚ ਮੋੜ ਤੇ। ਪਾਏ ਸੀਗੇ ਪਾਰਸਲ ਰੱਖਣ, ਦਿੱਲੀਓਂ ਆਇਆ ਸੀ ਕੱਪੜਿਆਂ ਦਾ, ਦਿੱਲੀ ਵਾਲੀ ਬੱਸ ਤੇ ਪਾਰਸਲ ਰੱਖਣ ਆਏ ਸੀ, ਹੁਣ ਡਿੱਗੀ 'ਚ ਰੱਖਦੇ ਆ। ਕਰਦੇ ਪਏ ਪਾਰਸਲ ਰੱਖਣਾ ਏ
ਹੋਰ ਉਹ ਦਿੱਲੀਓਂ ਆਇਆ, ਹੁਣ ਮੈਂ ਕਿਹਾ ਰੱਖ ਲਈਏ ਗੱਡੀ।
ਕੱਪੜਿਆਂ ਦਾ।
ਆ ਗਈ ਇਹਦੇ ਵਿੱਚ।
ਹੋ ਜੂ ਵਿੱਚ।
ਆ ਗਈ। ਫੇਰ ਮਾੜੀ ਬੰਦ ਕਰ ਦੇ। ਤੇ ਪੈਕ ਰੱਖ ਲੈਨੇ ਮੋਰੇ। ਲਓ ਵੀ ਹੈਰੀ ਲੈ ਆਂਦੀ ਗੱਡੀ, ਫਿਰ ਵਿੱਚ ਵੜ ਤਾਂ ਗਿਆ ਸੀਗਾ ਪਾਰਸਲ। ਡਿੱਗੀ ਇਹਦੀ ਕਾਫੀ ਵੱਡੀ ਆ, ਪਹਿਲਾਂ ਸਾਡੇ ਕੋਲ ਸੈਟਿੰਗ ਨਹੀਂ ਆਉਂਦਾ ਸੀ।
ਹੁਣ ਆਪਾਂ ਨਹਾ ਨੂਹ ਕੇ ਭੱਜ ਗਈ ਆ। ਆਉਂਦੀ ਨਹੀਂ, ਕੋਲ ਹੀ ਨਹੀਂ ਆਉਂਦੀ। ਤੈਨੂੰ ਵੀਡੀਓ ਦਿਖਾਉਣਾ, ਆ ਜਾ।
ਆ ਤੇ ਇਹਨੇ ਚੁੱਲ੍ਹਾ ਵੀ ਤੋੜਤਾ ਸਾਡਾ।
ਆ ਜਾ ਆ ਜਾ ਆ ਜਾ ਆ ਜਾ। ਮਾਨੂ ਦਾ ਸਵੈਟਰ ਪਾਇਆ। ਤੂੰ ਕਹ ਮੇਰਾ ਸਵੈਟਰ ਪਾਇਆ।
ਨਹਾ ਕੇ ਹਟੀ ਆ ਅਗਲੀ।
ਤੂੰ ਕਹ ਮੇਰਾ ਸਵੈਟਰ ਪਾਇਆ।
ਇਹ ਮਾਣੋ ਸਾਡੀ ਨਹਾ ਕੇ ਹਟੀ ਆ। ਇਹ ਨਹਾ ਕੇ ਫੇਰ ਮੈਂ ਕਿਹਾ ਠੰਡ ਨਾ ਲੱਗ ਜਵੇ, ਕੰਬਦੀ ਸੀਗੀ, ਤਾਂ ਹੁਣ ਸਵੈਟਰ ਪਾਤਾ ਇਹਦੇ, ਹਨਾ ਮਾਓ?
ਸਵੈਟਰ ਪਾਇਆ ਸਵੈਟਰ ਪਾਉਣਾ ਸੀ। ਹੂੰ, ਮੇਰੇ ਤੋਂ ਭੱਜਦੀ ਆ।
ਆਹੋ,
ਆਪਾਂ ਵੀ ਹੁਣ ਜਾਣਾ ਸ਼ਹਿਰ ਨੂੰ। ਕਿੱਥੇ ਜਾਣਾ ਮੰਮੀ, ਦੱਸਣਾ ਕਿ ਨਹੀਂ?
ਇਹ ਤੂੰ ਹੀ ਦੱਸਣਾ ਆ,
ਕਿੱਥੇ ਜਾਣਾ ਫੇਰ ਵੀ ਦੱਸੋ।
ਤੂੰ ਦੇਖ ਲੈ ਕਿੱਥੇ ਜਾਣਾ
ਮੇਰੇ ਵਾਲ ਦੇਖੋ ਕਿੰਨੇ ਭੈੜੇ ਲੱਗਣ ਡਏ ਆ। ਮੈਂ ਆਪ ਹੀ ਮਸ਼ੀਨ ਲਾ ਲਈ, ਆਪ ਹੀ ਮਸ਼ੀਨ ਲਾ ਲਈ।
ਆ। ਕਿਹਨੇ ਕੱਟੇ ਆ? ਹਾਂ ਵੀ ਆ ਕੀ ਕੀਤਾ ਮੋਰੇ?
ਸਹੀ ਨਹੀਂ ਗਾ ਹਨਾ? ਉਹ ਉੱਚੇ ਨੀਵੇਂ ਸੀਗੇ ਮੋਹਰੇ, ਉਹ ਇੱਕ ਇੰਨੇ ਵੱਡੇ ਹੈਗੇ ਇੱਥੋਂ ਇੱਥੋਂ ਤਾਂ ਨੂੰ ਸੀ। ਮੈਂ ਬਰਾਬਰ ਕਰਤੇ।
ਚਲੋ ਬਰਾਬਰ ਕਰਤੇ, ਇੱਕ ਪਾਸੋਂ ਜ਼ਿਆਦਾ ਹੀ ਲਾਹ ਤੇ ਲੱਗਦਾ ਤੇ ਇੱਧਰੋਂ ਆ। ਹੋ ਵੇ ਮੁੰਡਾ ਕਰਦਾ ਇਹ। ਐਦਾਂ ਕਰ ਲੈ ਇਹਨੂੰ ਥੋੜਾ ਜਿਹਾ ਐ। ਹਾਂ, ਆ ਤੇ ਆ ਸਹੀ ਆ।
ਕਿੱਦਾਂ ਕਰਾਂ ਮੈਨੂੰ ਆਉਂਦਾ ਨਹੀਂ ਸਹੀ।
ਹਾਂ, ਹੁਣ ਨਹੀਂ ਇਦਾਂ ਲੱਗਦੇ ਬਰਾਬਰ ਚ।
ਹੁਣ ਆਪਾਂ ਜਾਣਾ ਹੈ ਸਕਾਈ ਜੰਪਰ,
ਹੈਰੀ ਹਟਦਾ ਨਹੀਂ ਹੈਗਾ, ਕਹਿੰਦਾ ਲੈ ਕੇ ਜਾਓ ਨਾਲ।
ਨਾਲ ਜਾਣਾ ਸਮਰ ਨੇ। ਆਹ ਤੇ ਮੈਂ ਵਾਲ ਵੀ ਕਿੰਨੇ ਪਾ ਲਏ।
ਹਾਂ, ਉੱਤੇ ਪਾਤੇ ਸਾਰੇ ਹੈ ਉਦਾਂ।
ਸਕਾਈ ਜੰਪਰ ਜਾਣਾ ਆ ਤੇ ਸ਼ਾਮ ਨੂੰ, ਹਜੇ ਪਾਪਾ ਦੁਕਾਨੀ, ਹਜੇ ਵੱਜੇ 4, ਤਾਂ ਫਿਰ ਚੱਲਦੇ ਆ। ਹੁਣ ਸਾਰੇ ਜਣੇ ਰੈਡੀ ਹੋ ਗਏ ਆ, ਹਨਾ ਪਾਪਾ?
ਸਾਰੇ ਜਾਣੇ ਰੈਡੀ ਹੋ ਗਏ, ਹਲੇ ਤਾਂ ਜਿਹਨਾਂ ਨੂੰ ਲੈਣ ਜਾਣਾ।
ਅਜੇ ਬਰਮਾਲੇ ਕਾ
ਹਜੇ ਸਮਰ ਨੂੰ ਵੀ ਚੱਕਣਾ ਬਰਮਾਲੀਪੁਰੋਂ,
ਹਾਂ,
ਹਨਾ? ਆਪਾਂ ਕਿੱਥੇ ਜਾਣਾ ਪਾਪਾ, ਤੁਹਾਨੂੰ ਪਤਾ?
ਹੈਂ, ਮੈਨੂੰ ਨੀ ਪਤਾ, ਜਿੱਥੇ ਜਾਣਾ ਲੈ ਜਾਈਓ।
ਪਤਾ ਤੁਹਾਨੂੰ ਕਿੱਥੇ ਜਾਣਾ?
ਬਸ ਅੱਜ ਹੀ ਜਾਣਾ ਆ, ਮੁੜ ਕੇ ਸਾਡੇ ਬਲੌਗ ਆਉਣੇ ਆ ਖੂਹਾਂ।
ਖੂਹਾਂ ਵਾਲੇ, ਘਰਾਂ ਵਾਲੇ।
ਨਹੀਂ ਨਹੀਂ, ਗੁਰਦੁਆਰੇ ਵੀ ਜਾਵਾਂਗੇ ਕਿਤੇ ਕਿੱਦਾਂ ਦੇ ਗਾਂਹ ਦਿਨ ਵੀ ਤੁਹਾਨੂੰ ਪਤਾ ਸਾਰੇ ਅੱਜ ਤੋਂ ਸਟਾਰਟ ਹੋ ਗਏ ਆ, ਸ਼ਹੀਦੀ ਦਿਹਾੜੇ ਹੋ ਗਏ, ਫਿਰ ਉਸ ਹਿਸਾਬ ਦੇ ਬਲੌਗ ਆਇਆ ਕਰਨਗੇ।
ਹਾਂ, ਸ਼ਹੀਦੀ ਦਿਹਾੜੇ।
ਥੋੜੇ ਦਿਨ ਸਟਾਪ ਕਰ ਦਿੰਨੇ ਆ ਜਿੱਦਾਂ ਸਿਸਟਮ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਮਾਹੌਲ ਹੁੰਦਾ, ਫਿਰ ਉਦਾਂ ਦੇ ਬਲੌਗ ਆਇਆ ਕਰਨਗੇ।
ਆ ਗਿਆ, ਆ ਜਾ ਆ ਜਾ ਆ ਜਾ। ਕਿੱਦਾਂ ਫੇ?
ਨਹੀਂ, ਐ ਨੂੰ ਹੀ ਘੁਮਾ ਲੈਣੀ ਅਸੀਂ।
ਨਹੀਂ ਨਹੀਂ, ਉੱਪਰੋਂ ਦੀ ਘੁੰਮ
ਨਹੀਂ ਨਹੀਂ
ਕਿੱਦਾਂ ਫੇ?
ਕੇ ਚੱਲ ਜਾਣਾ ਸੀ ਡੈਡੀ।
ਹੈਂ
ਨਹੀਂ ਨਹੀਂ,
ਆ ਜਾਓ ਜੀ, ਸਤਿ ਸ੍ਰੀ ਅਕਾਲ।
ਹੈਂ
ਮਿਹਰਬਾਨੀ।
ਇੱਥੇ ਰੱਖ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ।
ਉਹ ਸ਼ਾਮਰ ਆ ਗਿਆ। ਕਿੱਥੇ ਸ਼ਾਮਰ? ਚਲੀਏ। ਚੰਗਾ।
ਆ ਗਏ ਜਲੰਧਰ ਦੇ ਜੰਮੀ ਟੰਮੀ ਦੇ ਮੋਹਰੇ, ਤਾਂ ਕਰਕੇ ਗੱਡੀ ਇੱਥੇ ਪਾਰਕ ਕੀਤੀ ਆ। ਹੁਣ ਚੱਲੀਏ ਫੇ। ਉਹ ਉੱਥੇ ਜਾਣਾ ਆਪਾਂ, ਉਹ ਉੱਥੇ ਰਸ਼ ਹੀ ਬਹੁਤ ਸੀਗਾ। ਉਹ ਦੇਖ ਲਓ ਤੁਸੀਂ ਕਿੰਨਾ ਰਸ਼। ਉਹ ਉੱਥੇ ਜਾਣਾ ਸੀ ਇੱਥੇ।
ਉਹ ਉੱਥੇ ਜਾਣਾ ਹਲੇ 10 ਵਜੇ ਤੇ।
ਤੇ ਆ ਜਾਓ, ਹੁਣ ਚੱਲਦੇ ਆ। ਓ ਮੰਮੀ,
ਹਾਂ, ਠੰਡ ਹੀ ਬੜੀ।
ਸਕਾਈ ਜੰਪਰ ਆ ਗਏ।
ਹੈਰੀ ਰੋਜ਼ ਹੈਰੀ ਸਕਾਈ ਜੰਪਰ ਜਾਣਾ, ਸਕਾਈ ਜੰਪਰ ਜਾਣਾ। ਲੈ ਵੀ ਹੈਰੀ ਆ ਚੱਲ। ਦੇਖੋ ਹੁਣ ਜਾ ਕੇ ਕੀ ਕਰਦੇ।
ਆ ਆ ਜੀ ਇਹਨਾਂ ਦੀ ਟਿਕਟ ਪ੍ਰਾਈਸ 30 ਮਿੰਟ 400, 500 ਹੀ ਆ। ਤੇ ਫਾਰਮ ਭਰਨਾ ਹੁਣ ਕਹਿੰਦੇ। ਕਿੱਥੇ ਆਪਾਂ ਜਾਣੇ ਆ? ਆ ਜਾ, ਉੱਥੇ ਖੇਡਿਆ।
ਉਹਦੇ ਨਿੱਕੇ ਨਿੱਕੇ ਨਿਆਣੇ ਖੇਡਦੇ ਆ।
ਉਹ ਤੇ ਉੱਥੇ ਉਹ ਤੇ ਨਿੱਕੇ ਨਿੱਕੇ ਨਿਆਣੇ। ਮੈਂ ਵੀ ਜਾਣਾ ਆ। ਜਾਣਾ।
ਉਹਨੇ ਇਹਨੇ ਖੇਡ ਲਈ ਉਹ।
ਤੂੰ ਬਾਅਦ ਚ ਆ ਜੀ ਫੇਰ। ਮੰਮੀ ਚੱਲ ਜੂਗੀ ਇਹਦੀ, ਨਹੀਂ ਤਾਂ ਇਹ ਤਾਂ ਜਾ ਸਕਦੇ ਆ ਨਾਲ। ਜਦੋਂ ਹੁਣ ਬੱਚਾ ਕਹਿੰਦਾ ਮੈਂ ਇਕੱਲੇ ਨੇ ਨਹੀਂ ਜਾਣਾ ਹੈਗਾ ਨਾਲ।
ਕਿੰਨੇ ਸਾਲ?
ਇੱਥੇ ਖੜ ਜੂਗਾ, 3 ਸਾਲ ਦਾ।
ਆਹੋ, ਚੱਲ ਜੱਸੀ ਤੂੰ ਨਾਲ ਚੱਲ।
ਆਹੋ ਲੈ।
ਭਰ ਦੋ, ਦੋਵਾਂ ਦਾ ਭਰ ਦੋ।
ਦੋਵਾਂ ਦਾ ਫਾਰਮ ਭਰਨਾ।
ਜਾਂ ਕਹਿੰਦੇ ਤੂੰ ਚੱਲ ਜੀ ਨਾਲ।
ਸਮਰ ਤਾਂ ਡਰਦਾ ਹੀ ਬਹੁਤ ਸੀ, ਜਾਂਦਾ ਹੀ ਨਹੀਂ। ਕਹਿੰਦਾ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਗੱਡੀ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ ਪਾਇਆ ਸੀ, ਮੈਂ ਛਾਲਾਂ ਮਾਰਨੀਆਂ, ਇੱਦਾਂ ਕਰਨਾ। ਫਿਰ ਮੈਂ ਇਕੱਲੇ ਨੇ ਫਾਰਮ ਫਿਲ ਕਰ ਲਿਆ, ਮੰਨਿਆ ਹੀ ਨਹੀਂ। ਮੈਂ ਬਹੁਤ ਮਨਾਇਆ, ਮੈਂ ਕਿਹਾ ਆ ਜਾ, ਤੇਰੇ ਕਰਕੇ ਤਾਂ ਮੈਂ ਆਇਆ। ਕਹਿੰਦਾ ਨਹੀਂ। ਪਹਿਲਾਂ ਤਾਂ ਡਰ ਹੀ ਗਿਆ ਆਲਾ ਦੁਆਲਾ ਦੇਖ ਕੇ ਵੀ ਪਤਾ ਨਹੀਂ ਮੈਂ ਕਿੱਥੇ ਆ ਗਿਆ ਆ। ਗੱਡੀ 'ਚ ਸਾਰੀ ਵਾਟ ਦੇਖਦਾ ਆਇਆ, ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ। ਹੁਣ ਮੇਰੀ ਟਿਕਟ ਲੈਣ ਲੱਗੇ ਬਸ, ਮੈਂ ਤਾਂ ਚੱਲ ਜਾਣਾ ਫਿਰ ਅੰਦਰ। ਮੈਂ ਪਾਪਾ ਨੂੰ ਵੀ ਕਹਿਣ ਡਿਆ, ਮੈਂ ਕਿਹਾ ਪਾਪਾ ਤੁਸੀਂ ਵੀ ਆ ਜਾਓ। ਪਾਪਾ ਕਹਿੰਦਾ ਨਿਆਣਾ ਤਾਂ ਕੋਈ ਉੱਥੇ ਹੈ ਨਹੀਂ ਗਾ, ਵੀ ਮਤਲਬ ਵੀ ਮੇਰੇ ਜਿੱਡਾ ਤਾਂ ਕੋਈ ਉੱਥੇ ਹੈ ਨਹੀਂ ਗਾ। ਮੈਂ ਕਿਹਾ ਪਾਪਾ ਜੀ ਤੁਸੀਂ ਸੱਚੀ ਆਉਣਾ ਆ? ਕਹਿੰਦੇ ਨਹੀਂ ਨਹੀਂ, ਮੈਂ ਤਾਂ ਉੱਦਾਂ ਹੀ ਕਰਦਾ ਆ। ਫਿਰ ਹੁਣ ਟਿਕਟ ਆਪਾਂ ਲੈ ਲਈ, ਉਹਨਾਂ ਨੇ ਗੁੱਟ 'ਤੇ ਬੈਂਡ ਜਿਹਾ ਬੰਨ੍ਹਣਾ ਆ। ਤੇ ਹੁਣ ਜਦੋਂ ਅੰਦਰ ਗਿਆ ਫਿਰ ਸਮਰ ਵੀ ਕਹਿਣ ਲੱਗ ਪਿਆ ਮੈਂ ਵੀ ਜਾਣਾ ਆ। ਤੇ ਫਿਰ ਸਮਰ ਨੂੰ ਵੀ ਮੈਂ ਲੈ ਗਿਆ, ਮੈਂ ਕਿਹਾ ਆ ਜਾ ਤੂੰ ਵੀ ਆ ਜਾ। ਫਿਰ ਪਹਿਲਾਂ ਮੰਨਦਾ ਨਹੀਂ ਸੀ, ਜਦੋਂ ਮੈਨੂੰ ਦੇਖਿਆ ਵੀ ਇਹ ਖੇਡਣ ਡਿਆ ਆ। ਹੁਣ ਮੈਨੂੰ ਲੈ ਗਿਆ ਉੱਧਰ ਬੋਲਾਂ ਜਿਹੀ ਵੱਲ, ਕਹਿੰਦਾ ਮੈਂ ਉੱਧਰ ਜਾਣਾ ਆ। ਤੇ ਜਾਂਦੇ ਨੇ ਛਾਲ ਮਾਰਤੀ, ਉਹ ਦੇਖਿਓ, ਇਹ ਉਹ ਮਾਰਤੀ ਛਾਲ, ਬੋਲਾਂ 'ਚ ਡਿੱਗ ਪਿਆ ਜਾਂਦੇ ਹੀ। ਜਾਂਦੇ ਹੀ ਡਿੱਗ ਪਿਆ ਬੋਲਾਂ ਜਿਹੀਆਂ ਦੇ ਵਿੱਚ। ਕਹਿੰਦਾ ਮੈਂ ਉੱਧਰ ਜਾਣਾ ਆ, ਉੱਧਰ ਪੌੜੀਆਂ ਜਿਹੀਆਂ ਕੋਲ। ਤਾਂ ਫਿਰ ਮੈਂ ਕੈਮਰਾ ਫੜ ਕੇ ਮੈਂ ਕਿਹਾ ਚੱਲ ਮੈਂ ਬਣਾਉਣਾ। ਤੇ ਕਿੰਨੀਆਂ ਬੋਲਾਂ ਜਿਹੀਆਂ ਵਿੱਚ ਭੱਜਿਆ ਫਿਰਦਾ ਸੀਗਾ। ਕਹਿੰਦਾ ਮੈਂ ਇੱਥੋਂ ਰਿੜ੍ਹਨਾ ਆ, ਮੈਨੂੰ ਰਿੜ੍ਹਦੇ ਨੂੰ ਜੋ ਦੇਖ ਲਿਆ ਇਹਨੇ। ਫਿਰ ਉੱਥੇ ਵਾਜਾਂ ਮਾਰਨ ਲੱਗ ਪਿਆ, ਮੈਨੂੰ ਵੀ ਲੈ ਜਾ, ਮੈਨੂੰ ਵੀ ਲੈ ਜਾ। ਮੈਂ ਕਿਹਾ ਚੱਲ ਤੈਨੂੰ ਵੀ ਲੈ ਹੀ ਜਾਂਦੇ ਹਾਂ। ਤੇ ਪਾਪਾ ਤੁਸੀਂ ਬਾਹਰ ਪਾਪਾ? ਦੇਖਣ ਡਏ ਸੀਗੇ। ਮੈਂ ਕਿਹਾ ਪਾਪਾ ਜੀ ਤੁਸੀਂ ਵੀ ਆ ਜਾਓ। ਕਹਿੰਦੇ ਨਹੀਂ, ਅਸੀਂ ਨਹੀਂ ਆਉਣਾ। ਪਾਪਾ ਨੇ ਫੋਨ ਫੜ ਲਿਆ।
ਉਹਦੇ ਸਮਰ।
ਖੇਡ ਲਾ, ਟੱਪ ਲਾ ਥੋੜ੍ਹਾ ਚਿਰ। ਤੇ ਅੱਧਾ ਘੰਟਾ ਹੀ ਸੀਗਾ ਵੀ ਹਾਫ ਟਿਕਟ ਹੀ ਕਰਾਈ ਸੀਗੀ।
ਹੈਰੀ ਨੇ ਤਾਂ ਪੈਸੇ ਖਰਾਬ ਹੀ ਕਰਨੇ ਆ।
ਤੇ ਕਈ ਜਣੇ ਸੀਗੇ ਉੱਥੇ, ਕਈ ਨਿਆਣੇ ਸੀਗੇ। ਐਨ ਥੱਕ ਜਾਂਦਾ ਬੰਦਾ, ਥੱਕ ਤਾਂ ਨਿਆਣਾ 5 ਮਿੰਟ 'ਚ ਹੀ ਜਾਂਦਾ ਉੱਥੇ, ਜਿੱਦਾਂ ਟੱਪਣ ਟੁੱਪਣ ਵਾਲਾ ਕਈ ਚੀਜ਼ਾਂ। ਜਿੱਦਾਂ ਹੁਣ ਮੈਂ ਬਾਅਦ 'ਚੋਂ ਇੱਥੇ ਉਹ ਉੱਤੇ ਜਾਣ ਤੋਂ ਬਹੁਤ ਡਰਦਾ ਸੀ। ਆਹ ਰੂਈ ਜਿਹੀ ਦੇ ਵਿੱਚ 4 ਫੁੱਟ ਥੱਲੇ ਨੂੰ ਸੀ ਬੰਦਾ, ਵਿੱਚ ਹੀ ਮਤਲਬ ਇੱਦਾਂ ਡਿੱਗ ਪੈਂਦਾ ਸੀਗਾ ਸਾਰਾ। ਉਹ ਮੈਂ ਤਾਂ ਵੋਇਸ ਬੰਦ ਕਰਕੇ ਆਪ ਬੋਲਦਾ ਮੈਂ, ਕਿਉਂਕਿ ਉਦੋਂ ਨਾ ਉੱਥੇ ਚੱਲਦੇ ਸੀ ਗਾਣੇ ਅਤੇ ਉਹ ਕਾਪੀਰਾਈਟ ਕਲੇਮ ਆ ਜਾਂਦਾ ਫਿਰ YouTube ਦੇ ਵਿੱਚ। ਮੈਂ ਬਹੁਤ ਟੱਪਿਆ ਦੂਰ ਦੂਰ ਦੀ, ਪਰ ਜਦੋਂ ਆ ਫੱਟੀ 'ਤੇ ਪੈਰ ਵੱਜਦਾ ਸੀ ਉਦੋਂ ਬਹੁਤ ਸੱਟ ਲੱਗਦੀ। ਜਿਹੜੀ ਆ ਫੱਟੀ ਸਾਈਡ 'ਤੇ ਨਾ, ਵਿੱਚ ਤੇ ਟੱਪਣ ਵਾਲਾ ਹੀ ਆ ਫੱਟੀ 'ਤੇ। ਫਿਰ ਗੋਲ ਗੋਲ ਵੀ ਘੁੰਮਿਆ, ਪਰ ਡਰ ਬਹੁਤ ਲੱਗਦਾ ਸੀ ਇਹਦੇ ਵਿੱਚ, ਡਰ ਲੱਗਦਾ ਸੀ। ਫਿਰ ਮੈਂ ਰੁਕ ਗਿਆ, ਮੈਂ ਫੇਰ ਚੱਲ ਗਿਆ। ਮੈਂ ਕਿਹਾ ਚੱਲ ਤੇਜ਼ ਭੱਜ ਕੇ ਦੇਖਦੇ ਹਾਂ, ਬੰਦਾ ਡਿੱਗ ਸਕਦਾ ਏ।
ਹੈਰੀ ਡਰਨ ਡਿਆ ਹੁਣ। ਇੱਕ ਆਹ ਕੀ ਆ, ਸਲਾਈਡ ਆ ਇੱਕ, ਇੱਥੋਂ ਜਿੱਦਾਂ ਐਦਾਂ ਕਰਕੇ ਤੇ ਇਹਨੇ ਇੱਥੇ ਡਿੱਗਣਾ ਵਾ।
ਚੱਲ ਚੱਲ
ਲੈ, ਡਰਦਾ ਕਾਹਤੋਂ ਆ?
ਉਹ ਬੈ ਆ ਸਾਰੇ ਦੇਖਦੇ ਡਰੂ ਬਚਣਾ ਤੂੰ ਡਰੂ।
ਚੱਲ ਹੈਰੀ ਬਲੌਗ ਦੇ ਵਿੱਚ।
ਮੈਨੂੰ ਡਰ ਹੀ ਬਹੁਤ ਲੱਗਦਾ ਇੱਥੋਂ, ਕਿਉਂਕਿ ਉਹ ਹਵਾ ਜਿਹੇ ਵਾਲਾ ਸੀਗਾ ਲਿਫਾਫਾ ਜਿਹਾ, ਉਹਦੇ ਵਿੱਚ ਜਦੋਂ ਡਿੱਗਦੇ ਸੀ ਸਾਰਾ ਵਿੱਚ ਵੜ ਜਾਂਦਾ ਸੀ ਬੰਦਾ ਜਦੋਂ ਜ਼ੋਰ ਨਾਲ ਡਿੱਗਦੇ ਸੀਗੇ। ਅਤੇ ਮੈਨੂੰ ਬੜਾ ਕਿਹਾ ਇਹਨਾਂ ਨੇ ਵੀ ਬਹਿ ਜਾ ਬਹਿ ਜਾ ਪਹਿਲਾਂ। ਫਿਰ ਮੈਂ ਕਿਹਾ, ਮੈਂ ਕਿਹਾ ਤੁਸੀਂ ਕਰਕੇ ਦਿਖਾਓ ਪਹਿਲਾਂ। ਫਿਰ ਉਹਨਾਂ ਨੇ ਕੀਤਾ, ਫਿਰ ਮੈਨੂੰ ਹੌਸਲਾ ਜਿਹਾ ਹੋਇਆ, ਮੈਂ ਕਿਹਾ ਕੁਛ ਨਹੀਂ ਹੁੰਦਾ। ਫਿਰ ਮੈਂ ਕਿਹਾ ਚੱਲ ਮੈਂ ਵੀ ਬਹਿ ਜਾਂਦਾ ਆ। ਫਿਰ ਮੈਂ ਵੀ ਬਹਿ ਗਿਆ ਅਤੇ ਥੱਲੇ ਇੱਦਾਂ ਉਤਰਦੇ ਨੂੰ ਇੱਦਾਂ ਡਰ ਜਿਹਾ ਲੱਗਾ। ਉੱਥੇ ਤਾਂ ਇੰਨਾ ਤਾਂ ਨਹੀਂ ਡਰ ਲੱਗਾ, ਜਿੱਦਾਂ ਉੱਥੇ ਜਦੋਂ ਡਿੱਗ ਪਿਆ ਫਿਰ ਮਜ਼ਾ ਹੀ ਬੜਾ ਆਇਆ। ਫਿਰ ਮੈਂ ਕਿਹਾ ਚੱਲ ਇੱਕ ਵਾਰੀ ਹੋਰ ਚੱਲਦੇ ਹਾਂ। ਫਿਰ ਮੈਂ ਇੱਕ ਵਾਰੀ ਹੋਰ ਗਿਆ। ਅਤੇ ਫਿਰ ਹੁਣ ਫਿਰ ਝੂਟੇ ਲੈਣ ਵਾਲਾ ਇਹ 'ਚ ਵੀ ਮੈਂ ਗਿਆ। ਪਹਿਲਾਂ ਤਾਂ ਮੈਨੂੰ ਪਹਿਲੀ ਵਾਰੀ 'ਚ ਡਰ ਹੀ ਲੱਗਾ ਬੜਾ, ਫਿਰ ਮੈਂ ਦੂਜੀ ਵਾਰੀ ਫਿਰ ਝੂਟਿਆ ਅਤੇ ਫਿਰ ਇੰਨੇ ਕੁ ਟਾਈਮ 'ਚ ਹੀ ਫਿਰ, ਪਰ ਇੰਨਾ ਵਧੀਆ ਨਹੀਂ ਹੈਗਾ ਜਿੰਨਾ ਦੇਖਿਆ ਸੀ ਵੀਡੀਓ ਦੇ ਵਿੱਚ ਵੀ ਇੰਨਾ ਵਧੀਆ ਆ, ਉਨਾ ਵਧੀਆ ਨਹੀਂ। ਬਸ ਪੈਸੇ ਖਰਾਬ ਕਰਨੀ ਆ, ਟਿਕਟ ਬਹੁਤ ਜ਼ਿਆਦਾ ਸੀਗੀ ਅਤੇ ਬਸ ਪੈਸੇ ਖਰਾਬ ਕਰਨੀ ਆ ਜੇ ਕੋਈ।
ਦਿਓਲ ਸਾਹਿਬ ਕਹਿਣ ਲੱਗੀ ਵੀ ਖਾਣ ਨੂੰ ਵੀ ਨਾਲ ਕੋਈ ਕੂਪਨ ਹੁੰਦਾ ਆ ਜਿੱਦਾਂ ਖਾਣ ਨੂੰ। ਉਹ ਕਹਿੰਦਾ ਜਿਹੜੀਆਂ ਜਰਾਬਾਂ ਪਾਈਆਂ ਉਹ ਲੈ ਜਾਓ। ਮੈਂ ਕਿਹਾ ਆਹ ਇੱਕ ਇੱਕ ਜਰਾਬ ਖਾ ਲਓ। ਕੂਪਨ ਇਹ ਹੀ ਹੈ ਕਿ ਜਰਾਬ ਖਾ ਲਓ। ਆਪਾਂ ਜਰਾਬਾਂ ਲੈ ਆਏ ਆ, ਇੱਕ ਸਮਰ ਦੀ ਜੋੜੀ ਆ।
ਉਹ ਜਰਾਬਾਂ ਤੇ ਪਹਿਲਾਂ 500 ਰੁਪਈਆ ਇੱਕ ਜਣੇ ਦਾ ਟਿਕਟ ਆ ਅੱਧੇ ਘੰਟੇ ਦੀ, ਹਨਾ?
ਜ਼ਿਆਦਾ ਜ਼ਿਆਦਾ
ਜ਼ਿਆਦਾ ਆ।
ਪਰ ਬੰਦਾ 5 ਮਿੰਟ 'ਚ ਥੱਕ ਜਾਂਦਾ।
ਉਹ ਨਹੀਂ ਥੱਕ ਤੇ ਜਾਂਦਾ, ਉਹ ਤਾਂ ਹੈ ਹੀ ਆ, ਪਸੀਨੇ ਨਾਲ ਥੱਕਣਾ ਹੀ ਆ।
ਕੀ ਕਹਿੰਦੇ ਆ ਵਾ
ਆਹ ਲੈ ਜਰਾਬਾਂ ਲੈ ਲਓ, ਲੈ ਲਓ।
ਆ ਪਾ ਲਾ ਜੇਬੀ ਚ ਓਏ।
ਮੈਂ ਖਾ ਲਵਾਂ।
ਮੈਂ ਕਹਿੰਦਾ 500 ਜ਼ਿਆਦਾ, ਸਿਰਫ 150 200 ਚਾਹੀਦਾ।
ਚੱਲ 200 ਵੀ ਇੱਕ ਵਨ ਪਰਸਨ 200 ਰੁਪਈਆ ਸਹੀ ਆ, ਪਰ 500 ਬਹੁਤ ਜ਼ਿਆਦਾ ਲੱਗਾ ਨਾਲ ਜਰਾਬਾਂ।
ਇਹ ਨਹੀਂ ਸਹੀ ਜਿਹੜੇ ਪਿੰਡ ਲਾਉਂਦੇ ਹੁੰਦੇ 30 ਰੁਪਏ ਦੇ ਵਿੱਚ
ਇਹਦੇ ਨਾਲ ਤਾਂ
ਹਾਂ, ਉਹ ਚ
10 ਮਿੰਟ।
ਟਰੈਂਪਲੀਨ ਹੁੰਦਾ ਨਾ 10, ਉਹ 30 ਰੁਪਈਆਂ 'ਚ ਬੰਦਾ ਐਨ ਥੱਕ ਜਾਂਦਾ, ਉੱਥੇ ਉਹ ਟੱਪਦੇ ਰਹਿੰਦੇ ਉੱਥੇ ਮੇਲਿਆਂ ਤੇ।
ਪਿੰਡ ਮੇਲਾ ਜਿਹੜਾ 30 ਰੁਪਏ।
ਮੰਮੀ ਗਾਂਹ ਜਾਣਾ।
ਤੇ ਤੂੰ ਜਾਣਾ ਨਹੀਂ ਹੁਣ?
ਹਾਂ।
ਵਧੀਆ ਲੱਗਾ, ਉਦੋਂ ਰੌਲੀ ਪਾਈ ਸੀ ਤੇਰੀ ਸਾਰੇ ਜਾਣੇ।
ਉਹ ਮੈਂ ਥੋੜੀ ਪਾਈ ਸੀਗੀ।
ਫੇਰ ਕਹਿੰਦੇ ਹੋਰ ਮੈਂ ਆਉਣਾ ਸੀ।
ਇੰਨਾ ਨਹੀਂ ਵਧੀਆ ਸੀ। ਸਾਰੇ ਜਣਿਆਂ ਨੂੰ ਮੈਂ ਕਹਿੰਦਾ ਨਾ ਆਓ।
500 ਰੁਪਈਆ ਜ਼ਿਆਦਾ।
ਪੈਸੇ ਜ਼ਿਆਦੇ ਆ ਬਸ।
200 ਰੁਪਈਆ ਅੱਧੇ ਘੰਟੇ ਦਾ ਬਹੁਤ।
500 ਹਜ਼ਾਰ ਚ ਆਪਾਂ ਮਜ਼ੇ ਨਾਲ ਬਰਗਰ ਪੀਜ਼ੇ ਖਾਣੇ ਸੀ।
ਕਹਿੰਦੇ ਕਿ ਜਰਾਬਾਂ ਹਨਾ, ਨੈਕਸਟ ਟਾਈਮ ਤੁਹਾਡੇ ਤੋਂ ਜਰਾਬਾਂ ਦੇ ਪੈਸੇ ਨਹੀਂ ਲਵਾਂਗੇ।
ਹੁਣ ਆਪਾਂ ਚੱਲੇ ਆ ਜੰਮੀ ਟੰਮੀ, ਆਜੋ ਆਜੋ ਆਜੋ।
ਤਾਂ ਫੇਰ ਆਪਾਂ ਆ ਗਏ, ਭੁੱਖ ਲੱਗ ਗਈ ਸੀ ਜੰਮੀ ਟੰਮੀ, ਤੇ ਜੰਮੀ ਟੰਮੀ ਆਣ ਕੇ ਆਪਾਂ ਕਿੰਨਾ ਕੁਛ ਆਰਡਰ ਕੀਤਾ। ਹੁਣ ਅੱਧਾ ਖਾ ਲਿਆ ਜੇ ਅਸੀਂ, ਚੇਤਾ ਭੁੱਲ ਗਏ ਹੈ ਨਾ ਪਾਪਾ?
ਬਰਗਰ ਪਾਪਾ ਨੇ ਸ਼ੇਕ ਕਰਾਇਆ ਸੀ,
ਪਾਪਾ ਨੇ ਤਾਂ ਬਰਗਰ ਖਾ ਵੀ ਲਿਆ।
ਅੱਧਾ ਤਾਂ ਬਲੌਗ ਬਣਿਆ ਹੀ ਨਹੀਂ, ਪਹਿਲਾਂ ਹੀ ਖਾਣ ਲੱਗ ਪਏ, ਭੁੱਖ ਬਹੁਤ ਲੱਗੀ ਸੀ। ਮੈਂ ਟਰਨੋਡੋ ਫਰਾਈਜ਼ ਕਰਾਈਆਂ ਸੀਗੀਆਂ, ਇੱਕ ਮੀਲ ਕਰਾਇਆ ਸੀ ਬਰਗਰ ਵਾਲਾ।
ਹੁਣ
ਐਨ ਖਾ ਪੀ ਕੇ ਭੁੱਖ ਲੱਗ ਗਈ, ਕਹਿੰਦੇ ਢਿੱਡ ਹਜੇ ਵੀ ਨਹੀਂ ਭਰਿਆ ਹੈਗਾ। ਸਮਰ ਹੱਸਣ ਲੱਗ ਪਿਆ ਤੇ ਹੁਣ ਫਿਰ ਮੈਂ ਕਿਹਾ ਹਜੇ ਨੀ ਢਿੱਡ ਮੇਰਾ ਭਰਿਆ ਹੈਗਾ, ਹਜੇ ਹੋਰ ਕੁਛ ਨਾ ਕੁਛ ਮੰਗਾਓ।
ਹਾਂ।
ਤੇ ਮੇਰੇ ਮਗਰ ਹੀ ਸਮਰ ਵੀ ਕਹਿਣ ਲੱਗ ਪਿਆ, ਮੈਨੂੰ ਵੀ ਭੁੱਖ ਲੱਗੀ ਆ।
ਮੈਂ ਤਾਂ ਪੀ ਲਿਆ ਪੁੱਤ ਪਹਿਲਾਂ ਹੀ।
ਤੇ ਫੇਰ ਤਾਂ ਕਰਨ ਲੱਗ ਪਿਆ, ਮੂੰਹ ਲਾਉਣ ਲੱਗ ਪਿਆ, ਕਹਿੰਦਾ ਮੈਂ ਕੁਛ ਨਾ ਕੁਛ।
ਹੁਣ ਰੱਜ ਗਿਆ ਤੂੰ? ਚਲੋ ਰੱਜ ਗਿਆ, ਹਲੇ ਹੈਰੀ ਰਹਿੰਦਾ।
ਤਾਂ ਮੰਮੀ ਕਹਿਣ ਲੱਗ ਪਈ ਤੈਨੂੰ ਭੁੱਖ ਲੱਗੀ, ਕੁਛ ਖਾ ਲਾ।
ਕਹਿੰਦਾ ਹੱਕਾ ਨੂਡਲ ਖਾਣੇ।
ਮੈਂ ਪਾਪਾ ਕੋਲ ਡਰ ਲੱਗਣਾ, ਮੈਂ ਕਿਹਾ ਪਾਪਾ ਨੇ ਕਹਿਣਾ ਵੀ ਇਹ ਖਾਂਦਾ ਹੀ ਰਹਿੰਦਾ ਹੈ।
ਹੱਕਾ ਨੂਡਲਸ।
ਫੇਰ ਮੰਮੀ ਕਹਿੰਦੀ ਵੀ ਨੂਡਲਸ ਮੰਗਾ ਲਓ, ਨੂਡਲਸ।
ਉਹ ਸਮਰ, ਤੂੰ ਤਿਆਰ ਹੋ ਕੇ ਕਾਹਤੇ ਰਹਿਣਾ ਆ?
ਤੇ ਸਮਰ ਵੀ ਕਹਿਣ ਲੱਗ ਪਿਆ ਨੂਡਲਸ ਮੰਗਾਓ।
ਦੱਸ ਮੈਨੂੰ।
ਤੇ ਫੇਰ ਸਲਾਹ ਕੀਤੀ 10 ਕੁ ਮਿੰਟ ਤੇ ਆਪਾਂ ਆਰਡਰ ਨੂਡਲਸ।
ਤਿਆਰ ਕਿਹਦੇ ਵਾਂਗੂ ਹੋ ਕੇ ਰਹਿਣਾ? ਨਹੀਂ,
ਆਹ ਬੈਂਡ ਸਮਰ ਲਾਉਂਦਾ ਹੀ ਨਹੀਂ ਸਕਾਈ ਜੰਪਰ ਵਾਲਾ। ਤੇ ਨੂਡਲਸ ਬੜੇ ਸਵਾਦ ਸੀ, ਹੱਕਾ ਨੂਡਲਸ ਕਰਾਏ ਸੀਗੇ ਇੱਕ ਪਲੇਟ, ਤੇ ਸਾਰਿਆਂ ਜਣਿਆਂ ਦਾ ਸਰ ਗਿਆ ਆਪਣਾ, ਕਿੱਦਾਂ ਮਤਲਬ ਸਾਰਿਆਂ ਨੂੰ ਆ ਗਿਆ। ਤੇ ਹੱਕਾ ਨੂਡਲਸ ਖਾ ਕੇ ਆਪਾਂ ਚੱਲੇ ਘਰੇ। ਹਜੇ ਪਾਪਾ ਕਰਨ ਲੱਗੇ ਟੇਸਟ, ਬਹੁਤ ਸਵਾਦ ਸੀ, ਕਰਾਰੇ ਸੀਗੇ ਜਿੱਦਾਂ।
ਰਾਤ ਦੇ ਵੱਜ ਗਏ ਆ 9 ਤੇ ਬਰਮਾਲੀਪੁਰ ਲਾ ਦੇਣ ਲੱਗੇ ਹੁਣ, ਹਨਾ ਮੰਮੀ?
ਆ ਲਾ ਲਾ।
ਚਲੋ ਲੈਟ।
ਸਮਰ ਹੋਣੀ ਹੁਣ ਚੱਲੇ, ਮੈਂ ਤਾਂ ਕਿਹਾ ਕਾਲੇ ਹੀ ਰਹਿ ਲਓ।
ਸਮਰ ਘੁੰਮ ਫਿਰ ਲਿਆ, ਉਹ ਦੇਖ ਹੋਰ ਕਹਿੰਦਾ।
ਚਾਹ ਪਾਣੀ ਪੀ ਲਿਓ। ਨਹੀਂ ਨਹੀਂ, ਹੁਣ ਨਹੀਂ।
ਨਹੀਂ ਨਹੀਂ, ਹੁਣ ਨਹੀਂ, ਬਸ ਚੱਲੀਏ ਹੁਣ। ਆਜੋ, ਕਾਫੀ ਬਣਾ ਲਾਂਗੇ। ਨਹੀਂ, ਚੱਲਦੇ ਆ ਹੁਣ, ਕਾਫੀ ਬਣਾ ਲਾਂਗੇ ਹੁਣ ਘਰੇ ਜਾ ਕੇ, ਦੁੱਧ ਤੇ ਬਣਾਉਣੀ ਮੰਮੀ।
ਚਲੋ ਓਕੇ ਬਾਏ, ਅੱਜ ਦਾ ਵਲੌਗ ਇੱਥੇ ਹੀ ਸਮਾਪਤ ਹੁੰਦਾ ਹੈ। Okay bye, like comment share ਕਰ ਦਿਆ ਕਰੋ।